ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਵੱਲੋਂ ਜਲਾਲ ਸਕੂਲ 'ਚ ਕਮਰਿਆਂ ਦਾ ਕੀਤਾ ਗਿਆ ਉਦਘਾਟਨ। ਇਸ ਮੌਕੇ ਸਿੱਧੂ ਨੂੰ ਉਗਰਾਹਾਂ ਜਥੇਬੰਦੀ ਦੇ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ। ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ ਹੇਠ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਅਤੇ ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਜੀ ਦੇ ਸਾਂਝੇ ਯਤਨਾਂ ਸਦਕਾ ਸਰਕਾਰੀ ਪ੍ਰਾਇਮਰੀ ਸਕੂਲ ਬ੍ਰਾਂਚ ਅੱਡਾ ਜਲਾਲ ਵਿਖੇ ਵਿਦਿਆਰਥੀਆਂ ਦੇ ਲਈ ਨਵੇਂ ਬਣਾਏ ਆਧੁਨਿਕ ਸਮਾਰਟ ਕਲਾਸਰੂਮ ਅਤੇ ਨਵੀਂ ਚਾਰ ਦੀਵਾਰੀ ਦਾ ਕੰਮ ਮੁਕੰਮਲ ਹੋਣ ਤੇ ਉਦਘਾਟਨ ਕੀਤਾ ਗਿਆ। ਇਸ ਮੌਕੇ ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਨੇ ਕਿਹਾ ਕਿ ਮਾਨ ਸਰਕਾਰ ਵੱਲੋਂ ਲਿਆਂਦੀ ਗਈ ਸਿੱਖਿਆ ਕ੍ਰਾਂਤੀ ਤਹਿਤ ਪਿੰਡ ਜਲਾਲ ਬਸਤੀ ਅਤੇ ਬੱਸ ਅੱਡਾ ਸਕੂਲ ਜਲਾਲ ਵਿਖੇ ਕਰੀਬ 15 ਲੱਖ ਰੁਪਏ ਦੀ ਲਾਗਤ ਨਾਲ ਬੱਚਿਆਂ ਦੀ ਸਹੂਲਤ ਲਈ ਦੋ ਕਮਰੇ ਤਿਆਰ ਕੀਤੇ ਗਏ ਹਨ। ਉਹਨਾਂ ਕਿਹਾ ਕਿ ਮਾਨ ਸਰਕਾਰ ਵੱਲੋਂ ਇਹਨਾਂ ਕਮਰਿਆਂ ਦੇ ਲਈ ਸਕੂਲ ਮੈਨੇਜਮੈਂਟ ਨੂੰ ਤਿਆਰ ਕਰਵਾਉਣ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਸਨ ਕਿ ਦਿੱਤੀ ਹੋਈ ਗ੍ਰਾਂਟ ਸਹੀ ਅਤੇ ਸਮੇਂ ਸਿਰ ਲੱਗ ਸਕੇ। ਉਹਨਾਂ ਕਿਹਾ ਕਿ ਮਾਨ ਸਰਕਾਰ ਵੱਲੋਂ ਬੱਚਿਆਂ ਦੇ ਭਵਿੱਖ ਲਈ ਸਕੂਲਾਂ ਵਿੱਚ ਨਵੀਂ ਤਕਨੀਕ ਨਾਲ ਪੜ੍ਹਾਈ ਕਰਵਾਉਣ ਲਈ ਉਪਰਾਲੇ ਕੀਤੇ ਗਏ ਹਨ ਅਤੇ ਆਉਣ ਵਾਲੇ ਸਮੇਂ ਦੌਰਾਨ ਸਿੱਖਿਆ ਕ੍ਰਾਂਤੀ ਨੂੰ ਹੋਰ ਉੱਚ ਚੱਕਣ ਲਈ ਮਾਨ ਸਰਕਾਰ ਵੱਲੋਂ ਹੋਰ ਉਪਰਾਲੇ ਵੀ ਕੀਤੇ ਜਾਣਗੇ।
ਸਾਹਿਬ, ਸਿੱਖਿਆ ਕ੍ਰਾਂਤੀ ਨੂੰ ਲੈ ਕੇ ਮਾਨ ਸਰਕਾਰ ਵੱਡੇ ਵੱਡੇ ਉਪਰਾਲੇ ਕਰ ਰਹੀ ਹੈ ਜੀ, ਕੀ ਕਰੋਗੇ ਤੁਸੀਂ ਇਹਦੇ ਬਾਰੇ?
ਦੇਖੋ, ਬਹੁਤ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ ਦਾ, ਕਿਉਂਕਿ ਜੋ ਸਿੱਖਿਆ ਕ੍ਰਾਂਤੀ ਲਿਆਂਦੀ ਹੈ ਵਾਕਈ। ਅੱਜ ਜਲਾਲ ਦੀ ਗੱਲ ਕਰੀਏ, ਸਰਕਾਰੀ ਮਿਡਲ ਸਕੂਲ ਜਲਾਲ ਵਿੱਚ ਦੋ ਕਮਰੇ 15 ਲੱਖ 2 ਹਜ਼ਾਰ ਦੇ ਨਾਲ ਤਿਆਰ ਕੀਤੇ ਆ। ਸਰਕਾਰੀ ਪ੍ਰਾਇਮਰੀ ਸਕੂਲ ਜਲਾਲ ਦੇ ਵਿੱਚ ਇੱਕ ਕਮਰਾ 7 ਲੱਖ 51 ਹਜ਼ਾਰ ਤੇ 2 ਲੱਖ 35 ਹਜ਼ਾਰ ਨਾਲ ਚਾਰ ਦੀਵਾਰੀ। ਮੈਂ ਇਹ ਦੱਸਣਾ ਚਾਹੁੰਦਾ ਵੀ ਅੱਗੇ ਕੀ ਹੁੰਦਾ ਸੀ, ਜੇ ਥੋੜ੍ਹੀ ਮੋਟੀ ਗ੍ਰਾਂਟ ਆਉਂਦੀ ਸੀ, ਉਹ ਸਰਕਾਰ ਦਾ, ਉਸ ਪਿੰਡ ਦਾ ਜਿਹੜਾ ਕੋਈ ਲੀਡਰ ਸਾਹਿਬਾਨ ਹੁੰਦੇ ਸੀ ਜਾਂ ਨੁਮਾਇੰਦੇ ਹੁੰਦੇ ਸੀ, ਉਹ ਵਿੱਚ ਵਾੜ ਕੇ ਉਹਨਾਂ ਤੋਂ ਲਵਾਈ ਜਾਂਦੀ ਸੀ, ਉਹ ਕੰਮ ਕਰਦੇ ਸੀ, ਉਹਦੀ ਕੋਈ ਅਣਗਹਿਲੀਆਂ ਵੀ ਹੋ ਜਾਂਦੀਆਂ ਸੀ। ਪਹਿਲੀ ਵਾਰ ਆ ਵੀ ਸਰਕਾਰ ਨੇ ਸਕੂਲ ਮੈਨੇਜਮੈਂਟ ਨੂੰ ਇਹ ਕੰਮ ਸੌਂਪਿਆ, ਆਪਣੇ ਤਰੀਕੇ ਨਾਲ ਉਹ ਕੰਮ ਕਰਾ ਰਹੇ ਨੇ। ਜਿੰਨੇ ਪੈਸੇ ਆਏ ਆ, ਉਨੇ ਪੈਸੇ ਇੱਕ ਦਾ ਸਵਾ ਰੁਪਈਆ ਬਣਾ ਕੇ ਲਾ ਰਹੇ ਨੇ। ਅੱਜ ਮੈਂ ਧੰਨਵਾਦ ਕਰਦਾ ਸਾਰੇ ਗ੍ਰਾਮ ਪੰਚਾਇਤ ਜਲਾਲ ਦੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਸਕੂਲ ਦੇ ਮੁੱਖ ਅਧਿਆਪਕ ਸਾਹਿਬਾਨ, ਸਾਰੇ ਸਾਡੇ ਅਧਿਆਪਕ ਸਾਹਿਬਾਨ, ਵਿਦਿਆਰਥੀ ਸਾਹਿਬਾਨ, ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਉਲੀਕਿਆ। ਬਹੁਤ ਵਧੀਆ ਪ੍ਰੋਗਰਾਮ ਆ ਤੇ ਜਿਹੜੇ ਕਮਰੇ ਬਣ ਰਹੇ ਆ। ਨਾਲ ਨਾਲ ਇੱਕ ਹੋਰ ਵੱਡੀ ਗੱਲ ਹੈ, ਅੱਗੇ ਕੀ ਹੁੰਦਾ ਸੀਗਾ ਸਕੂਲਾਂ ਦੇ ਵਿੱਚ, ਆਪਾਂ ਵੀ ਉੱਥੇ ਪੜ੍ਹੇ ਆ, ਤੱਪੜਾਂ ਵਾਲੇ ਸਕੂਲ ਕਦੇ ਤੱਪੜਾਂ ਵਾਲੇ ਸਕੂਲਾਂ 'ਚ ਪੜ੍ਹੇ ਆ, ਪਰ ਹੁਣ ਇਹ ਕਹਿ ਹੀ ਨਹੀਂ ਸਕਦਾ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਮਾਨਯੋਗ ਸਾਡੇ ਸਿੱਖਿਆ ਮੰਤਰੀ ਸਾਹਿਬ ਨੇ ਹਰ ਸਕੂਲ 'ਚ ਬੱਚਿਆਂ ਦੇ ਬੈਠਣ ਵਾਸਤੇ ਫਰਨੀਚਰ, ਬੈਂਚ ਵਗੈਰਾ ਤੇ ਸਕਰੀਨਾਂ ਲਾਤੀਆਂ ਜੀ, ਟੱਚ ਸਕਰੀਨਾਂ, ਜਿਹਦੇ ਨਾਲ ਉਹ ਜਿਹੜਾ ਬੋਰਡ ਸਿਸਟਮ ਬੰਦ ਹੋ ਗਿਆ, ਹੱਥ ਲਿਬੜਦੇ ਟੀਚਰਾਂ ਦੇ।
Smart class.
ਹਾਂਜੀ, ਸਮਾਰਟ ਕਲਾਸਰੂਮ ਬਣ ਗਏ ਆ। ਉਹਦੇ 'ਚ ਕੀ ਆ, ਹੁਣ ਜੇ ਕੋਈ ਸਵਾਲ ਪੁੱਛਣਾ ਜਾਂ ਦੁਨੀਆ ਦਾ ਕੋਈ ਸਵਾਲ ਆ, ਉਹ ਟੱਚ ਸਕਰੀਨ ਹੈਗੇ ਆ, ਉਹ 'ਤੇ ਗੂਗਲ ਕਰੋ, ਨਾਲ ਦੀ ਨਾਲ ਪਤਾ ਲੱਗ ਜਾਂਦਾ ਵੀ ਬੱਚਿਆਂ ਨੂੰ ਸਮਝ ਆ ਜਾਂਦੀ ਵੀ ਆਹ ਸਵਾਲ ਦਿਖਾ ਦਿੰਦੇ ਆ। ਅੱਗੇ ਤਾਂ ਪੜ੍ਹ ਕੇ ਸੁਣਾਉਣਾ ਪੈਂਦਾ ਸੀ, ਹੁਣ ਸਾਹਮਣੇ ਸਕਰੀਨ ਤੇ ਆ ਜਾਂਦੇ। ਇਹ ਪ੍ਰਾਈਵੇਟ ਸਕੂਲਾਂ 'ਚ ਮੇਰਾ ਖਿਆਲ ਇੰਨਾ ਇੰਤਜ਼ਾਮ ਨਹੀਂ ਜਿਹੜਾ ਸਰਕਾਰੀ ਸਕੂਲਾਂ 'ਚ ਹੋ ਗਿਆ। ਦੂਸਰੀ ਗੱਲ ਇਹ ਹੈ, ਬੇਨਤੀ ਕਰਦਾ ਮੈਂ ਵੀ ਜਿਹੜੇ ਇੰਨੇ ਸੋਹਣੇ ਕੰਮ ਹੋ ਰਹੇ ਆ, ਉਹਨਾਂ ਬਾਰੇ ਵੀ ਦੱਸਣਾ ਚਾਹੀਦਾ ਸਾਡੇ ਸਾਰੇ ਸਤਿਕਾਰਯੋਗ, ਕਿਉਂਕਿ ਪਿੰਡਾਂ ਦੇ ਵਿੱਚ।